ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 24 ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਦੇ ਹਲਕੇ ਤੋਂ ਦਰਮਿਆਨੇ ਛਰਾਟੇ ਦੇਖੇ ਗਏ। ਖਾਸ ਕਰਕੇ ਮਾਲਵੇ ਦੇ ਇੱਕ ਜਾਂ ਦੋ ਜ਼ਿਲ੍ਹਿਆਂ ਦੇ ਵਿੱਚ, ਨਰਮਾ ਬੈਲਟ ਦੇ ਵਿੱਚ ਮੀਂਹ ਦੇ ਛਰਾਟੇ ਦੇਖੇ ਗਏ। ਫਿਰੋਜ਼ਪੁਰ 'ਚ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ, ਫਾਜ਼ਿਲਕਾ, ਜਲਾਲਾਬਾਦ, ਮੁਕਤਸਰ, ਗਿੱਦੜਬਾਹਾ, ਗੁਰੂ ਹਰਸਹਾਏ ਜਾਂ ਥੋੜ੍ਹਾ ਜਿਹਾ ਬਠਿੰਡੇ ਦੇ ਏਰੀਏ ਦੇ ਵਿੱਚ ਮੀਂਹ ਦੇ ਕਾਰਵਾਈਆਂ ਦੇਖੀਆਂ ਗਈਆਂ। ਮੀਂਹ ਇੰਨੇ ਕੁ ਹੀ ਏਰੀਏ ਦੇ ਵਿੱਚ ਪੈ ਕੇ ਰੁਕ ਗਿਆ। ਉਸ ਤੋਂ ਇਲਾਵਾ ਹੁਣ ਸ਼ਾਮ ਵੇਲੇ ਬਰਨਾਲੇ ਦੇ ਆਸ-ਪਾਸ ਵੀ ਕਈ ਇਲਾਕਿਆਂ ਦੇ ਵਿੱਚ ਛਰਾਟੇ ਦੇਖੇ ਗਏ। ਜਿਹੜੀ ਆਪਾਂ ਇਹ ਗੱਲ ਕਰਦੇ ਹੁੰਦੇ ਹਾਂ, ਆਪਾਂ ਜ਼ਿਲ੍ਹੇਵਾਰ ਕਰਦੇ ਹੁੰਦੇ ਹਾਂ ਕਿ ਇਸ ਜ਼ਿਲ੍ਹੇ ਦੇ ਵਿੱਚ ਮੀਂਹ ਪਿਆ, ਇਹ ਸਾਰੇ ਇਲਾਕੇ ਦੇ ਵਿੱਚ ਮੀਂਹ ਨਹੀਂ ਪੈ ਰਿਹਾ। ਟੁੱਟਵੇਂ ਜਿਹੇ ਛਰਾਟੇ ਥੋੜ੍ਹੇ ਥੋੜ੍ਹੇ ਖੇਤਰਾਂ ਦੇ ਵਿੱਚ ਲੱਗ ਰਹੇ ਹਨ। ਅੱਜ ਦਿਨ ਵੇਲੇ ਬਾਅਦ 'ਚ ਮੌਸਮ ਉਸੇ ਤਰ੍ਹਾਂ ਹੀ ਗਰਮੀ ਅਤੇ ਚਿਪਚਿਪਾ ਦਾ ਰਿਹਾ। ਦੁਪਹਿਰ ਵੇਲੇ ਹੁਸ਼ਿਆਰਪੁਰ ਦੇ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਮੀਂਹ ਦੇਖਿਆ ਗਿਆ। ਸੋ ਅੱਜ ਰਾਤ ਨੂੰ ਮੌਸਮ ਉਸੇ ਤਰ੍ਹਾਂ ਦਾ ਹੀ ਰਹਿਣ ਵਾਲਾ ਹੈ। ਸ਼ਾਮ ਵੇਲੇ ਥੋੜ੍ਹੇ ਬਹੁਤੇ ਖੇਤਰਾਂ ਦੇ ਵਿੱਚ ਛਰਾਟੇ ਲੱਗ ਸਕਦੇ ਹਨ, ਪਰ ਅੱਧੀ ਰਾਤ ਤੋਂ ਬਾਅਦ ਇੱਕ ਵਾਰ ਫਿਰ ਤੋਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਛਰਾਟੇ ਲੱਗਣ ਦੀ ਸੰਭਾਵਨਾ ਬਣ ਰਹੀ ਹੈ। ਉਹਦੇ ਵਿੱਚ ਤਰਨਤਾਰਨ ਦੇ ਇਲਾਕੇ ਹੋ ਸਕਦੇ ਹਨ, ਫਿਰੋਜ਼ਪੁਰ ਦੇ ਇਲਾਕੇ ਜ਼ਿਲ੍ਹੇ ਦੇ ਹੋ ਸਕਦੇ ਹਨ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮੋਗਾ, ਇੰਨੇ ਜ਼ਿਲ੍ਹਿਆਂ ਦੇ ਵਿੱਚੋਂ ਟੁੱਟਵੇਂ ਜਿਹੇ ਛਰਾਟੇ ਕਈ ਇਲਾਕਿਆਂ ਵਿੱਚ ਲੱਗਣਗੇ। ਸਾਰੇ ਜ਼ਿਲ੍ਹਿਆਂ 'ਚ ਮੀਂਹ ਨਹੀਂ ਹੋਵੇਗਾ, ਹਲਕਾ ਹਲਕਾ ਥੋੜ੍ਹੇ ਥੋੜ੍ਹੇ ਖੇਤਰਾਂ ਦੇ ਵਿੱਚ ਹੋ ਸਕਦਾ ਹੈ ਅੱਧੀ ਰਾਤ ਤੋਂ ਬਾਅਦ ਜਾਂ ਸਵੇਰ ਤੜਕਸਾਰ। ਹੋਰ ਵੀ ਬਾਕੀ ਇਲਾਕਿਆਂ ਦੇ ਵਿੱਚ ਥੋੜ੍ਹੇ ਥੋੜ੍ਹੇ ਖੇਤਰਾਂ ਦੇ ਵਿੱਚ ਮੀਂਹ ਪੈ ਸਕਦਾ ਹੈ, ਪਰ ਜਿਹੜਾ ਜ਼ਿਆਦਾ ਇਲਾਕਾ ਹੈ 4-5 ਜ਼ਿਲ੍ਹਿਆਂ ਦੇ ਵਿੱਚ ਹੀ ਆਸ ਰਹੇਗੀ, ਉਹ ਵੀ ਸਾਰੇ ਇਲਾਕਿਆਂ ਦੇ ਵਿੱਚ ਨਹੀਂ, ਟੁੱਟਵੇਂ ਟੁੱਟਵੇਂ ਇਲਾਕਿਆਂ ਦੇ ਵਿੱਚ ਛਰਾਟੇ ਪੈਣ।